ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਤੇ ਰਾਜੀ ਖੁਸ਼ੀ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਖਾਸ ਆ, ਹਨਾ। ਆਪਣੇ ਘਰ 'ਚ ਪਲਾਸਟਿਕ ਦੇ ਭਾਂਡੇ ਹੁੰਦੇ ਆ, ਬਾਲਟੀਆਂ ਹੋ ਗਈਆਂ, ਟੱਬ ਹੋ ਗਏ, ਕੱਪ ਹੋ ਗਏ, ਹਨ ਟੁੱਟਣ ਲੱਗ ਟੁੱਟ ਜਾਂਦੇ ਆ, ਪਾ ਚੋਣ ਲੀਕ ਹੋਣ ਲੱਗ ਚੋਣ ਲੱਗ ਜਾਂਦੇ ਹਨਾ, ਤੇ ਆਪਾਂ ਉਹਨੂੰ ਸੱਟ ਦਿੰਦੇ ਆ। ਉਹਨਾਂ ਨੂੰ ਆਪਾਂ ਸਿੱਟਣ ਦੀ ਬਜਾਏ ਉਹਨਾਂ ਦਾ ਕਿੱਦਾਂ ਇਸਤੇਮਾਲ ਕਰੀਏ ਵੀ ਠੀਕ ਵੀ ਹੋ ਜਾਣ, ਆਪਣਾ ਡੰਗ ਲਾਹ ਸਕਦੇ ਆ, ਹਨਾ। ਅੱਜ ਮੈਂ ਤੁਹਾਨੂੰ ਦੱਸਦੀ ਬਹੁਤ ਹੀ ਸੌਖਾ ਤੇ ਈਜ਼ੀ ਜਿਹਾ ਤਰੀਕਾ, ਪਲਾਸਟਿਕ ਦੇ ਟੁੱਟੇ ਫੁੱਟੇ ਜਿਹੜੇ ਹੁੰਦੇ ਆਪਣੇ ਟੱਬ ਟੱਬ ਵਗੈਰਾ ਹਨਾ, ਇਹਨਾਂ ਨੂੰ ਕਿਵੇਂ ਲੋਟ ਕਰ ਸਕਦੇ ਘਰ 'ਚ। ਅੱਜ ਮੈਂ ਤੁਹਾਨੂੰ ਦੱਸਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਪਲਾਸਟਿਕ ਦੀ ਪਟੜੀ ਲੈ ਲਈ। ਇਹ ਪਟੜੀ ਹੈ ਪਲਾਸਟਿਕ ਦੀ, ਮੈਂ ਤੁਹਾਨੂੰ ਚੱਕ ਕੇ ਵੀਡੀਓ ਦਿਖਾਉਂਦੀ ਹਾਂ। ਦੇਖੋ, ਪਟੜੀ ਹੈ ਪਲਾਸਟਿਕ ਦੀ, ਹਨਾ। ਤੇ ਇਹ ਨਾ ਦੇਖੋ, ਆਹ ਚੀਜ਼ ਟੁੱਟੀ ਹੋਈ ਹੈ। ਜਦੋਂ ਆਪਾਂ ਬਹਿੰਦੀ ਆ ਮੈਂ, ਹਨਾ, ਇਹ ਮੇਰੀ ਧਾਰ ਚੋਣ ਨੂੰ ਰੱਖੀ ਹੋਈ ਪਟੜੀ, ਜਦੋਂ ਬਹਿੰਦੀ ਆ ਮੇਰਾ ਕਮੀਜ਼ ਫਸ ਜਾਂਦਾ। ਤੇ ਆਹ ਦੇਖੋ, ਆਹ ਚੀਜ਼ਾਂ ਤੇ ਇੱਥੋਂ ਟੁੱਟੀ ਹੋਈ ਆ, ਉਹ ਬਿਲਕੁਲ ਸੈੱਟ ਆ। ਕਮੀਜ਼ ਫਟ ਜਾਂਦਾ ਜਾਂ ਫਿਰ ਚੁੰਡੀ ਵਗੈਰਾ ਹੀ ਭਰੀ ਜਾਂਦੀ ਆ। ਆਹ ਚੀਜ਼ ਬਹਿੰਦੇ ਹਨਾ ਆਪਾਂ, ਇਹ ਆਪਾਂ ਟੁੱਟੀ ਹੋਈ ਨੂੰ ਜੋੜ ਕੇ ਦਿਖਾਉਂਦੇ ਹਾਂ ਪਲਾਸਟਿਕ ਦੀ ਵੀ ਕਿਵੇਂ ਇਹ ਜੁੜ ਸਕਦੀ ਆ। ਇਹਦੇ ਲਈ ਆਪਾਂ ਕੀ ਕਰਨਾ, ਇੱਕ ਤਾਂ ਆਪਾਂ ਇਨੂ ਲੈਣਾ, ਤੁਸੀਂ ਦੇਖ ਸਕਦੇ ਹੋ ਇਨੂ, ਹਨਾ, ਇਹ ਆਮ ਹੀ ਦੁਕਾਨ ਤੋਂ ਮਿਲ ਜਾਂਦਾ। ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾ। ਉੱਧਰ ਸਾਡੀਆਂ ਬੱਕਰੀਆਂ ਬੋਲਦੀਆਂ, ਪਲੀਜ਼ ਇਗਨੋਰ ਕਰਿਓ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹਨਾ ਭਰ ਦੇਣਾ, ਇੱਕ ਸਾਈਡ ਨੂੰ ਭਰਤਾ। ਤੇ ਹੁਣ ਆਪਾਂ ਕੀ ਕਰਨਾ, ਇਸ ਉੱਪਰ ਫੈਵੀਕਵਿਕ ਲਾਉਣੀ ਆ। ਮੇਰੀ ਵੱਡੀ ਲਿਆ ਕੇ ਰੱਖੀ ਹੋਈ ਆ, ਜੇ ਤੂੰ ਤਾਂ ਦਸ ਪੰਜ ਰੁਪਏ ਦਾ ਪਾਊਚ ਮਿਲ ਜਾਂਦਾ। ਇਹਦੇ ਆਪਾਂ ਉੱਤੇ ਲਾਉਣੀ ਆ। ਚ ਗਲੀ ਕੱਢਣ ਵਾਲੀ ਇੱਕ ਮਿੰਟ ਕੱਢਾਂ। ਹਾਂਜੀ, ਦੇਖ ਸਕਦੇ ਹੋ, ਹੁਣ ਆਪਾਂ ਇਹ 'ਤੇ ਪਾਵਾਂਗੇ ਫੈਵੀਕਵਿਕ। ਇਹਨੇ ਮਾੜੀ ਨਾਲ ਨਾਲ ਪਾਉਂਦੇ ਆਉਣਾ, ਮਾੜੀ ਮਾੜੀ। ਹੌਲੀ ਹੌਲੀ ਪਾਉਂਦੇ ਆਉਣਾ, ਨਾਲ ਹੀ ਜੰਮ ਜਾਣੀ। ਥੋੜ੍ਹੀ ਜੰਮਣ ਲਈ ਛੱਡਾਂਗੇ ਆਪਾਂ। ਨਾਲ ਹੀ ਜੰਮ ਜਾਂਦੀ, ਦੇਖੀ ਜਾਂਦੇ ਤੁਸੀਂ। ਆ ਜਮਾ ਨਾਲ ਇਹਦੇ ਜੁੜ ਗਈ। ਇੱਥੇ ਆਪਾਂ ਥੋੜ੍ਹੀ ਹੋਰ ਪਾਵਾਂਗੇ ਕਿਉਂਕਿ ਨਾਲ ਜੁੜ ਚੁੱਕਿਆ। ਜਿੱਥੇ ਮਾੜਾ ਜਿਹਾ ਰਹਿੰਦਾ ਆਪਾਂ ਉੱਥੇ ਪਾ ਦਿੰਦੇ ਹਾਂ। ਬਿਲਕੁਲ ਇਹ ਜੁੜ ਜਾਣਾ। ਹੁਣ ਇੱਧਰਲੀ ਸਾਈਡ ਜਿਹੜੀ ਆਪਣੀ ਆਹ ਚੀਜ਼ ਟੁੱਟੀ, ਇੱਧਰ ਵੀ ਪਾਣੀ ਪਾਵਾਂਗੇ। ਪਹਿਲਾਂ ਆਪਾਂ ਪਾਵਾਂਗੇ, ਤੁਹਾਨੂੰ ਦਿਖਾਉਂਦੀ ਹਾਂ ਮੈਂ, ਇਨੋ ਮਾੜਾ ਮਾੜਾ ਨਾਲ ਨਾਲ।
ਇਨੂ ਨਾਲ ਬਿਲਕੁਲ ਪੱਕ ਜਾਣਾ ਇਹਨੇ। ਜ਼ਿਆਦਾ ਪੈ ਗਿਆ, ਸਾਨੂੰ ਸੈੱਟ ਕਰ ਲਾਂਗੇ ਇਸ ਤਰ੍ਹਾਂ। ਬਾਹਰ ਸਾਡੇ ਪੈਂਥਰ ਵੀ ਬਹੁਤ ਬੋਲਦੇ ਆ, ਟਾਈਗਰ ਪੈਂਥਰ ਵੱਡੇ ਹੋ ਗਏ ਹੁਣ, ਇਹ ਆਪਦਾ ਹੀ ਰਾਗ ਲਾਉਣਾ ਲਾਉਣ ਲੱਗ ਜਾਂਦੇ ਆ। ਤੇ ਹੁਣ ਆਪਾਂ ਕੀ ਕਰਾਂ, ਇਸ ਤੇ ਵੀ ਇਸ ਤਰ੍ਹਾਂ ਹੀ ਫੈਵੀਕਵਿਕ ਪਾਵਾਂਗੇ, ਜਿਹੜੀਆਂ ਦਰਾਰਾਂ ਸਾਰੀਆਂ ਭਰ ਜਾਣਗੀਆਂ। ਜਿੱਥੇ ਮਾੜੀ ਮੋਟੀ ਰਹਿੰਦੀ ਉੱਥੇ ਆਪਾਂ ਪਾਉਣ ਲੱਗ ਗਏ ਦੁਬਾਰੇ ਫੇਰ। ਬਿਲਕੁਲ ਪੱਥਰ ਬਣ ਜਾਣਾ ਇੱਥੋਂ। ਇੱਧਰ ਸਾਡਾ ਜੈਕ ਵੀ ਬੋਲਣ ਲੱਗ ਗਿਆ, ਪੁੱਛੋ ਨਾ ਤੁਸੀਂ। ਸਾਡਾ ਤਾਂ ਜੈਕ ਲੱਗ ਜਾਂਦਾ, ਕਿਤੇ ਪੈਂਥਰ ਲੱਗ ਜਾਂਦੇ ਆ। ਆਹ ਚੀਜ਼ ਜਮਾਂ ਸੁੱਕ ਗਈ, ਤੁਸੀਂ ਦੇਖ ਸਕਦੇ ਹੋ। ਲਓ, ਬਿਲਕੁਲ ਕੈੜੀ, ਬਿਲਕੁਲ ਪੱਥਰ ਬਣ ਚੁੱਕਾ, ਦੇਖ ਸਕਦੇ ਹੋ। ਲੈ ਲਓ ਜੀ, ਇੱਧਰ ਥੋੜਾ ਗਿੱਲਾ, ਆਹ ਚੀਜ਼ ਜਮਾਂ ਸੁੱਕ ਚੁੱਕੀ ਆ, ਜਿਵੇਂ ਮਰਜ਼ੀ ਤੁਸੀਂ ਬੈਠੋ। ਲਓ, ਤੁਹਾਡੇ ਸਾਹਮਣੇ ਬਿਲਕੁਲ ਪ੍ਰੂਫ ਆ, ਜ਼ੋਰ ਨਾਲ ਮੈਂ ਨੱਪਦੀ ਆ, ਜਿਵੇਂ ਮਰਜ਼ੀ ਬੈਠ ਜਾਓ। ਲਓ, ਬਿਲਕੁਲ ਪੱਥਰ ਬਣ ਗਿਆ। ਲਓ, ਤੁਸੀਂ ਇਸ ਤਰ੍ਹਾਂ ਹਨਾ ਜੋੜ ਸਕਦੇ ਹੋ, ਬਿਲਕੁਲ ਪੱਥਰ ਬਣ ਗਿਆ। ਨਾ ਹੁਣ ਕੋਈ ਚੁੰਡੀ ਭਰੀ ਜਾਵੇ ਨਾ ਕੁਛ ਹੋਰ, ਬਿਲਕੁਲ ਪਟੜੀ ਬਿਲਕੁਲ ਸੈੱਟ ਹੋ ਗਈ ਆ, ਜਿਵੇਂ ਮਰਜ਼ੀ ਬਹਿ ਜਾਓ। ਲਓ ਜੀ, ਇਹ ਜੋੜਨ ਦਾ ਬਹੁਤ ਆਸਾਨ ਤੇ ਸੌਖਾ ਹੈ ਤਰੀਕਾ। ਤੁਸੀਂ ਇੱਕ ਹਨਾ ਇਨੂ ਲੈਣਾ, ਤੁਸੀਂ ਦੇਖ ਸਕਦੇ, ਇੱਕ ਫੈਵੀਕਵਿਕ ਲੈਣੀ ਹੈ। ਦੋਨਾਂ ਚੀਜ਼ਾਂ ਜਿੰਨੇ ਮਰਜ਼ੀ ਤੁਹਾਡਾ ਟੱਬ ਟੁੱਟਿਆ ਹੋਵੇ, ਕੋਈ ਕੱਪ ਟੁੱਟਿਆ ਹੋਵੇ ਹਨਾ, ਪਟੜੀ ਟੁੱਟੀ, ਇਸ ਤਰ੍ਹਾਂ ਤੁਸੀਂ ਜੋੜ ਸਕਦੇ ਹੋ ਆਰਾਮ ਨਾਲ, ਆਪਣੇ ਡੰਗ ਲਾਉਂਦੀ ਹੈ, ਬਿਲਕੁਲ ਨਹੀਂ ਖਰਾਬ ਹੋਣੀ, ਤੁਸੀਂ ਦੇਖ ਸਕਦੇ ਹੋ। ਲਓ ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਹਨਾ ਪਲਾਸਟਿਕ ਦਾ ਕੋਈ ਵੀ ਕੱਪ, ਟੱਬ ਜਾਂ ਹਨਾ ਪਟੜੀਆਂ ਇਸ ਤਰ੍ਹਾਂ ਟੁੱਟ ਜਾਂਦੇ, ਆਪਾਂ ਉਹਨਾਂ ਨੂੰ ਕਿਵੇਂ ਜੋੜੀਏ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆਪਾਂ ਇਸ ਤਰੀਕੇ ਨਾਲ ਜੋੜ ਸਕਦੇ ਹਾਂ ਹਨਾ, ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.